ਦੋਸਤੋ, ਸਾਡੇ ਆਲੇ ਦੁਆਲੇ ਕੋਈ ਨਾ ਕੋਈ ਵਿਅਕਤੀ ਸਾਈਬਰ ਠੱਗੀ ਦਾ ਹਰ ਰੋਜ਼ ਸ਼ਿਕਾਰ ਹੋ ਰਿਹਾ ਹੈ ਅਤੇ ਸਾਈਬਰ ਠੱਗੀ ਦੇ ਸ਼ਿਕਾਰ ਹੋਣ ਦੀ ਘਟਨਾਵਾਂ ਵਾਲੀ ਖਬਰਾਂ ਸਾਨੂੰ ਰੋਜ਼ ਦੇਖਣ ਨੂੰ ਮਿਲਦੀਆਂ ਨੇ। ਅਤੇ ਹੁਣ ਇਸ ਸਾਈਬਰ ਠੱਗੀ ਦੇ ਸ਼ਿਕਾਰ ਹੋਏ ਕਿਸੇ ਵਿਅਕਤੀ ਦੇ ਨੁਕਸਾਨ ਦੀ ਭਰਪਾਈ ਕਰਨ ਦੇ ਲਈ ਇੱਕ ਬੀਮਾ ਪਾਲਿਸੀ ਆਈ ਹੈਗੀ ਹੈ। ਇਸ ਨੂੰ ਸਾਈਬਰ ਕ੍ਰਾਈਮ ਪਾਲਿਸੀ ਜਾਂ ਫਿਰ ਸਾਈਬਰ ਫਰਾਡ ਪਾਲਿਸੀ ਆਪਾਂ ਕਹਿ ਸਕਦੇ ਹਾਂ। ਅਤੇ ਜੇਕਰ ਕਿਸੇ ਵਿਅਕਤੀ ਨੇ ਸਾਈਬਰ ਕ੍ਰਾਈਮ ਵਾਲਾ ਬੀਮਾ ਲਿਆ ਹੋਇਆ ਹੈ, ਤਾਂ ਉਸ ਦਾ ਭਵਿੱਖ ਵਿੱਚ ਜੇਕਰ ਕੋਈ ਨੁਕਸਾਨ ਹੁੰਦਾ, ਉਸ ਦੇ ਨਾਲ ਕੋਈ ਸਾਈਬਰ ਠੱਗੀ ਵੱਜਦੀ ਹੈ, ਤਾਂ ਫਿਰ ਉਸ ਦਾ ਨੁਕਸਾਨ ਬੀਮਾ ਕੰਪਨੀ ਭਰ ਦਿੰਦੀ ਹੈ। ਆਖਰ ਇਹ ਕੀ ਪਾਲਿਸੀ ਹੈਗੀ, ਇਸ ਦੇ ਬਾਰੇ ਵਿੱਚ ਜਾਣਕਾਰੀ ਅਸੀਂ ਹਾਸਲ ਕਰਾਂਗੇ। ਸਾਡੇ ਨਾਲ ਇਸ ਵਕਤ ਮੌਜੂਦ ਨੇ ਬੀਮਾ ਮਾਹਰ ਓਂਕਾਰ ਸਿੰਘ ਚੌਧਰੀ। ਚੌਧਰੀ ਸਾਹਿਬ, ਤੁਹਾਡਾ ਇੱਕ ਵਾਰ ਫਿਰ Bai G Punjabi ਤੇ ਬਹੁਤ ਬਹੁਤ ਸਵਾਗਤ ਹੈ ਜੀ।
ਕੰਬੋਜ ਜੀ, ਤੁਹਾਡਾ ਵੀ ਬਹੁਤ ਧੰਨਵਾਦ।
ਚੌਧਰੀ ਸਾਹਿਬ, ਆਖਰ ਇਹ ਸਾਈਬਰ ਕ੍ਰਾਈਮ ਪਾਲਿਸੀ ਜਾਂ ਫਿਰ ਸਾਈਬਰ ਫਰਾਡ ਪਾਲਿਸੀ ਕੀ ਹੈਗੀ ਹੈ ਅਤੇ ਕਿੰਨੇ ਕੁ ਦਾ ਬੀਮਾ ਇਹ ਹੋ ਜਾਂਦਾ ਹੈ?
ਕੰਬੋਜ ਜੀ, ਜਿਵੇਂ ਤੁਸੀਂ ਕਿ ਦੱਸਿਆ ਕਿ ਡਿਜੀਟਲ ਫਰਾਡ ਜਿਹੜੇ ਆ, ਉਹ ਅੱਜ ਕੱਲ੍ਹ ਬਹੁਤ ਹੋ ਰਹੇ ਆ। ਕਿਸੇ ਨੂੰ ਫੋਨ ਆ ਜਾਂਦਾ ਹੈ, ਫੋਨ ਆਉਣ ਤੋਂ ਬਾਅਦ O T P ਲੈ ਲੈਂਦੇ ਆ। ਅੱਜ ਕੱਲ੍ਹ O T P ਵੀ ਲੋੜ ਨਹੀਂ ਰਹਿੰਦੀ, ਬਿਨਾਂ O T P ਤੋਂ ਵੀ ਤੁਹਾਡੇ ਅਕਾਊਂਟ 'ਚੋਂ ਪੈਸੇ ਨਿਕਲ ਜਾਂਦੇ ਆ। ਔਰ ਤੁਹਾਨੂੰ ਉਦੋਂ ਪਤਾ ਲੱਗਦਾ ਜਦੋਂ ਬੈਂਕ ਦਾ ਮੈਸੇਜ ਆ ਜਾਂਦਾ ਹੈ। ਉਹ ਵੀ ਉਹਨਾਂ ਲੋਕਾਂ ਨੂੰ ਪਤਾ ਲੱਗਦਾ ਜਿਨ੍ਹਾਂ ਦੇ ਬੈਂਕ ਦੇ ਵਿੱਚ ਫੋਨ, ਮੋਬਾਈਲ ਅਪਡੇਟ ਨੇ। ਅਦਰਵਾਈਜ਼ ਲੋਕਾਂ ਨੂੰ ਉਦੋਂ ਹੀ ਪਤਾ ਲੱਗਦਾ ਜਦੋਂ ਬੈਂਕ ਤੋਂ ਪੈਸੇ ਕਢਾਉਣ ਜਾਂਦੇ ਨੇ, ਤਾਂ ਉਹ ਜਾ ਕੇ ਦੇਖਦੇ ਨੇ ਬੈਂਕ 'ਚ ਕਿ ਮੇਰਾ ਤਾਂ ਇੱਥੇ ਦੋ ਲੱਖ ਸੀਗਾ, ਹੁਣ ਤਾਂ ਮੇਰਾ ਤਾਂ ਇੱਥੇ ਜ਼ੀਰੋ ਹੋ ਗਿਆ, ਜਾਂ ਮੰਨ ਲਓ ਪੰਜਾਹ ਹਜ਼ਾਰ ਘੱਟ ਗਿਆ ਜਾਂ ਵੀਹ ਹਜ਼ਾਰ ਘੱਟ ਗਿਆ। ਇਹ ਜਿਹੜੇ ਫਰਾਡ ਹੋ ਰਹੇ ਆ, ਇਹਨਾਂ ਨੂੰ ਕਵਰ ਕਰਨ ਲਈ ਇੱਕ ਪਾਲਿਸੀ ਆਈ ਹੈ, ਉਹ ਐ- ਜਿਹਨੂੰ ਆਪਾਂ ਸਾਈਬਰ ਕ੍ਰਾਈਮ ਪਾਲਿਸੀ ਕਹਿੰਦੇ ਆ। ਉਹਦੇ 'ਚ ਕੀ ਹੁੰਦਾ ਕਿ ਅਸੀਂ ਅ, ਜਿਹੜਾ ਇੱਕ ਲੱਖ ਤੱਕ ਕਵਰ ਕਰਦੇ ਹਾਂ, ਮਤਲਬ ਇੱਕ ਰੁਪਏ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਜਿਹੜੀ ਉਹਦੀ ਕਵਰਿੰਗ ਹੁੰਦੀ ਹੈ। ਉਹ 'ਚ ਇਸ ਤਰ੍ਹਾਂ ਹੁੰਦਾ ਕਵਰਿੰਗ ਕਿ ਜਦੋਂ ਵੀ ਤੁਸੀਂ ਆਪਣੇ ਅਕਾਊਂਟ ਦੇ ਵਿੱਚ ਤੁਹਾਨੂੰ ਲੱਗਿਆ ਕਿ ਮਹਿਸੂਸ ਹੋਇਆ ਕਿ ਮੇਰੇ ਪੈਸੇ ਨਿਕਲ ਗਏ ਜਾਂ ਕਿਸੇ ਨੇ ਕਢਵਾ ਲਏ ਆ, ਤੁਸੀਂ ਬੈਂਕ ਨੂੰ ਜਾ ਕੇ ਇਨਫੋਰਮ ਕਰੋ, ਉਹਨਾਂ ਨੂੰ ਜਾ ਕੇ ਦੱਸੋ, ਜਾਂ ਬੈਂਕ ਦੇ ਕਿਸੇ ਨਾ ਅ, ਐਸੇ ਪ੍ਰੂਫ ਤੇ ਇਨਫੋਰਮ ਕਰਨਾ ਹੈ, ਕੋਈ ਰਜਿਸਟਰਡ ਲੈਟਰ ਦਿਓ ਜਾਂ ਉਹਨਾਂ ਦੀ ਮੇਲ ਆਈਡੀ ਤੇ ਮੇਲ ਪਾਓ। ਮਤਲਬ ਜਿਹਦਾ ਕੋਈ ਪ੍ਰੂਫ ਹੋਵੇ, ਅਥੈਂਟਿਕ ਚੀਜ਼ ਹੋਵੇ। ਐ ਨਹੀਂ ਕਿ ਮੈਂ ਬੈਂਕ 'ਚ ਕਿਹਾ ਸੀਗਾ ਮੈਨੇਜਰ ਨੂੰ, ਉਹਨੇ ਮੇਰੀ ਗੱਲ ਸੁਣ ਲਈ ਸੀ, ਇਸ ਤਰ੍ਹਾਂ ਨਹੀਂ। ਤੁਸੀਂ ਇਹ ਉਹਨਾਂ ਦੀ ਮੇਲ ਤੇ ਉਹਨਾਂ ਦੇ ਕਿਸੇ ਅਥੈਂਟਿਕ ਪਾਵਰ ਤੋਂ ਮਤਲਬ ਹੋਣੀ ਚਾਹੀਦੀ ਹੈ, ਜਾ ਕੇ ਤੁਸੀਂ ਇਨਫੋਰਮ ਕਰੋ। ਉਸ ਦੇ ਨਾਲ ਹੀ ਤੁਸੀਂ ਜਿਹੜੇ ਅ ਸਾਡੀ ਕੰਪਨੀ ਨੂੰ ਇਨਫੋਰਮ ਕਰਨਾ ਹੈ ਤੇ ਡੀ ਡੀ ਆਰ ਕਟਾਉਣੀ ਹੈ, ਐਫ ਆਈ ਆਰ ਜਿਹੜੀ ਬਣਦੀ ਹੈ ਪੁਲਿਸ ਤੋਂ, ਉਹਨਾਂ ਨੂੰ ਕਟਾਉਣੀ ਹੈ, ਫਿਰ ਤੁਹਾਡਾ ਜਿਹੜਾ ਇਹ ਪੈਸਾ ਹੈ ਇਹ ਕਵਰ ਹੋ ਸਕਦਾ ਹੈ।
ਇਸ ਪਾਲਿਸੀ ਦੇ ਵਿੱਚ ਪ੍ਰੀਮੀਅਮ ਕਿੰਨਾ ਭਰਨਾ ਹੁੰਦਾ ਹੈ ਤੇ ਕਿੰਨੀ ਕੁ ਦੇਰ ਤੱਕ ਲਈ ਇਹ ਬੀਮਾ ਹੋ ਜਾਂਦਾ ਹੈ ਜੀ?
ਸਰ, ਇਸ ਤਰ੍ਹਾਂ ਹੈ, ਇਹਦਾ ਜਿਹੜਾ ਵੈਲਿਡ ਤੁਸੀਂ ਪੁੱਛਿਆ, ਵੈਲਿਡ ਪੁੱਛਿਆ ਹੈ, ਇਹ ਇੱਕ ਲੱਖ ਦਾ ਜਿਹੜਾ ਹੈਗਾ ਇੱਕ ਹਜ਼ਾਰ ਪ੍ਰੀਮੀਅਮ ਹੈ, ਇੱਕ ਸੌ ਅੱਸੀ ਰੁਪਏ ਜੀ ਐਸ ਟੀ ਹੈ, ਮੀਨਜ਼ ਗਿਆਰਾਂ ਸੌ ਅੱਸੀ ਰੁਪਏ 'ਚ ਇੱਕ ਲੱਖ ਰੁਪਏ ਦੀ ਜਿਹੜਾ ਕਵਰ ਹੋ। ਇਹ ਸਾਰੇ ਸਾਰੀਆਂ ਪਾਲਿਸੀਆਂ ਜਿਹੜੀਆਂ ਹੈਗੀਆਂ ਜਨਰਲ ਇੰਸ਼ੋਰੈਂਸ ਦੇ ਵਿੱਚ ਇੱਕ ਸਾਲ ਲਈ ਹੁੰਦੀਆਂ। ਇੱਕ ਸਾਲ ਤੋਂ ਬਾਅਦ ਫਿਰ ਤੁਹਾਨੂੰ ਰਿਨਿਊ ਕਰਾਉਣੀ ਪੈਣੀ ਹੈ।
ਜੇਕਰ ਕਿਸੇ ਵਿਅਕਤੀ ਨੇ ਇਹ ਵਾਲਾ ਬੀਮਾ ਪਾਲਿਸੀ ਲਿੱਤੀ ਹੋਈ ਹੈ ਤੇ ਉਸ ਦੇ ਨਾਲ ਕੋਈ ਸਾਈਬਰ ਠੱਗੀ ਵੱਜਦੀ ਹੈ, ਤਾਂ ਫਿਰ ਉਸ ਨੂੰ ਕਿੰਨੀ ਕੁ ਦੇਰ ਵਿੱਚ ਕਵਰ ਮਿਲ ਜਾਂਦਾ ਹੈ ਅਤੇ ਉਹ ਤੁਹਾਡੇ ਕੋਲ ਆਪਣਾ ਬੀਮਾ ਕਵਰ ਲੈਣ ਦੇ ਲਈ ਤੁਹਾਡੇ ਕੋਲ ਕਿਹੜੇ-ਕਿਹੜੇ ਡਾਕੂਮੈਂਟ ਲੈ ਕੇ ਪਹੁੰਚੇ?
ਸਰ, ਸਾਡੇ ਵੱਲੋਂ ਕੋਈ ਦੇਰੀ ਨਹੀਂ ਹੁੰਦੀ। ਸਾਨੂੰ ਤਾਂ ਸਾਡੀ ਤਾਂ ਫਾਰਮੈਲਿਟੀ ਇਹੀ ਹੈ ਕਿ ਤੁਸੀਂ ਬੈਂਕ ਤੋਂ, ਵੈਸੇ ਤਾਂ ਫਾਰਮੈਲਿਟੀ ਤਾਂ ਇਹ ਹੁੰਦੀ ਹੈ ਕਿ ਬੈਂਕ ਤੋਂ ਲਿਖਾ ਕੇ ਲਿਆਓ, ਬਟ ਬੈਂਕ ਅੱਜ ਕੱਲ੍ਹ ਲਿਖ ਕੇ ਦਿੰਦੇ ਨਹੀਂ, ਇਸ ਕਰਕੇ ਉਹ ਵੀ ਉਹਦੀ ਲੋੜ ਨਹੀਂ ਹੈਗੀ। ਤੁਸੀਂ ਸਿਰਫ ਜਿਹੜੀ ਮੇਲ ਕਰੀਏ ਬੈਂਕ ਨੂੰ ਜਾਂ ਬੈਂਕ ਨੂੰ ਰਜਿਸਟਰ ਲੈਟਰ ਦਿੱਤਾ ਹੈ, ਉਹ ਸਾਡੇ ਕੋਲ ਲਿਆਓ, ਡੀ ਡੀ ਆਰ ਦੀ ਕਾਪੀ ਲਿਆਓ। ਸਾਡੇ ਕੋਲ ਤਾਂ ਇਹੀ ਫਾਰਮੈਲਿਟੀ ਹੈ।
ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਇਸ ਪਾਲਿਸੀ ਬਾਰੇ ਤੁਹਾਨੂੰ ਭਰਪੂਰ ਜਾਣਕਾਰੀ ਮਿਲ ਚੁੱਕੀ ਹੋਵੇਗੀ ਅਤੇ ਚੌਧਰੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ ਇਸ ਵਡਮੁੱਲੀ ਜਾਣਕਾਰੀ ਨੂੰ Bai G Punjabi ਦੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।
ਬਹੁਤ ਸ਼ੁਕਰੀਆ ਤੁਹਾਡਾ ਵੀ ਜੀ।
ਤਾਂ ਫਿਰ ਦੋਸਤੋ, ਜੇਕਰ ਤੁਹਾਨੂੰ ਇਹ ਵਾਲੀ ਜਾਣਕਾਰੀ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ Bai G Punjabi ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ Bai G Punjabi ਨੂੰ ਫੇਸਬੁੱਕ ਦੇ ਉੱਪਰ ਫੋਲੋ ਤੇ YouTube ਦੇ ਉੱਪਰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਜੀ ਇਜਾਜ਼ਤ, ਧੰਨਵਾਦ ਹੈ, ਫਿਰ ਮਿਲਾਂਗੇ।